ਹਾਈ ਮਾਮੂ ਹੋਈ ਇਹ ਗੱਡੀ ਜੈਪੁਰ ਦੀ ਚਲਾਵੇ ਤੇਰਾਂ ਸੌ ਪਚਾਨਵੇਂ ਪੇਟੀ ਹੈ, ਉਹਨਾਂ ਵਿੱਚੋਂ ਇਕਤਾਲੀ ਪੇਟੀ ਕੱਚ ਦੀ ਹੈ, ਬਾਕੀ।
ਆਪਰੇਟਰ ਯੂਨੀਅਨ ਦੇ ਮੈਂਬਰ ਸਾਹਿਬਾਨ, ਡਰਾਈਵਰ ਸਾਹਿਬਾਨ ਅਤੇ ਹੋਰ ਅਹੁਦੇਦਾਰ ਸਾਹਿਬਾਨ, ਅੱਜ ਤੁਹਾਡਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਅੱਜ ਆਪਾਂ ਇੱਕ ਯੂਨੀਅਨ ਦੇ ਤੌਰ ਤੇ ਪਟਿਆਲੇ ਵਿੱਚ ਇਕੱਠੇ ਆ। ਪਰ ਤੁਹਾਨੂੰ ਮੈਂ ਇਹਦੇ ਵਿੱਚ ਇੱਕ ਤੁਹਾਨੂੰ ਇੱਕ ਪਿਛਲਾ ਦੱਸਣਾ ਚਾਹੁੰਦਾ, ਜਦੋਂ ਸਾਡੀ ਯੂਨੀਅਨ ਦੇ ਉੱਤੇ ਕਈ ਤਰ੍ਹਾਂ ਦੀਆਂ ਕਰੋਨਾ ਵੇਲੇ, ਟੈਂਡਰਾਂ ਵੇਲੇ ਪ੍ਰੋਬਲਮ ਆਈਆਂ, ਤਾਂ ਸ਼੍ਰੀ Vijay Inder Singla, ਜੋ ਸੰਗਰੂਰ ਤੋਂ ਮੰਤਰੀ ਸੀ, ਮੈਂਬਰ ਪਾਰਲੀਮੈਂਟ ਸੀ, ਉਹਨਾਂ ਨੇ ਸਾਨੂੰ ਬਹੁਤ ਮਦਦ ਕੀਤੀ ਅਤੇ ਉਹਨਾਂ ਨੇ ਸਾਡੀ ਟਰੱਕ ਯੂਨੀਅਨ ਦੀ, ਸਾਡੇ ਅਹ, ਨਿਰਮਲ ਸਿੰਘ ਵੀ ਗਏ, ਮੇਜਰ ਸਿੰਘ ਵੀ ਗਏ, ਸਾਰੇ ਗਏ, ਉਹਨਾਂ ਦਾ ਪੂਰਾ ਮਾਣ ਸਤਿਕਾਰ ਕਰਕੇ ਟੈਂਡਰ ਪਵਾਉਣ ਦੀ ਵੀ ਕੋਸ਼ਿਸ਼ ਕੀਤੀ। ਸੋ ਅੱਜ ਕਾਂਗਰਸ ਪਾਰਟੀ ਨੇ ਸ਼੍ਰੀ Vijay Inder Singla ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ, ਜੋ ਗੁਰੂਆਂ ਪੀਰਾਂ ਦੀ ਧਰਤੀ ਹੈ, ਉੱਥੇ ਕਾਂਗਰਸ ਦੀ ਟਿਕਟ ਦੇ ਕੇ ਨਵਾਜ਼ਿਆ ਹੈ। ਉੱਥੋਂ ਪਹਿਲਾਂ ਵੀ ਕਈ ਲੀਡਰ ਕਾਂਗਰਸ ਦੇ ਜਿੱਤ ਕੇ ਆਏ ਨੇ, ਜਿਨ੍ਹਾਂ ਵਿੱਚ ਮਨੀਸ਼ ਤਿਵਾੜੀ ਵੀ ਸੀ। ਸੋ ਅੱਜ ਜਿੱਦਾਂ ਬਾਕੀ ਜਿੱਤਦੇ ਰਹੇ ਹੈ, ਜਿੱਦਾਂ ਇਹਨਾਂ ਨੇ ਪਬਲਿਕ ਦਾ ਕੰਮ ਕੀਤਾ ਹੈ, ਸੰਗਰੂਰ ਦੇ ਵਿੱਚ ਹਸਪੀਟਲ ਲੈ ਕੇ ਆਂਦਾ ਹੈ ਜਾਂ ਉੱਥੇ ਗੇਮਸ ਵਾਸਤੇ ਸਟੇਡੀਅਮ ਤਿਆਰ ਕੀਤਾ ਹੈ। ਅੱਜ ਸ਼੍ਰੀ Vijay Inder Singla ਜੀ ਨੂੰ ਬਹੁਤ ਬਹੁਤ ਮੁਬਾਰਕਬਾਦ, ਜਿਨ੍ਹਾਂ ਨੂੰ ਕਾਂਗਰਸ ਹਾਈ ਕਮਾਂਡ ਸ਼੍ਰੀ ਰਾਹੁਲ ਗਾਂਧੀ ਜੀ, ਸ਼੍ਰੀਮਤੀ ਸੋਨੀਆ ਗਾਂਧੀ ਜੀ, ਮੱਲਿਕਾਰਜੁਨ ਖੜਗੇ ਜੀ, ਪ੍ਰਿਯੰਕਾ ਗਾਂਧੀ ਜੀ, ਉਹਨਾਂ ਨੇ ਗੁਰੂਆਂ ਪੀਰਾਂ ਦੀ ਪਾਵਨ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਕਾਂਗਰਸ ਦੀ ਟਿਕਟ ਦੇ ਕੇ ਉਹਨਾਂ ਨੂੰ ਨਵਾਜਿਆ ਹੈ। ਅਸੀਂ ਜੋ ਟਰੱਕ ਯੂਨੀਅਨ ਪਟਿਆਲਾ ਹੈ, ਪਹਿਲਾਂ ਵੀ ਉਹ ਸਾਡੇ ਕੰਮਾਂ ਦੇ ਵਿੱਚ Vijay Inder Singla ਸਾਡੀ ਹੈਲਪ ਕਰਦੇ ਰਹੇ ਹੈ। ਸਾਰੇ ਆਪਰੇਟਰ ਭਰਾ, ਡਰਾਈਵਰ ਭਰਾ ਸਾਰੇ ਉਹਨਾਂ ਦੇ ਨਾਲ ਹਨ ਅਤੇ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸੰਗਰੂਰ ਦੇ ਵਿੱਚ ਪੀਜੀਆਈ ਦਾ ਕੈਂਸਰ ਦਾ ਹਸਪੀਟਲ, ਸਪੋਰਟਸ ਦਾ ਸਟੇਡੀਅਮ, ਆਪਣਾ ਟੈਕਸਟਾਈਲ ਮਿਲ ਅਰੇ ਅਰ ਗੁਰੂ ਧਾਮਾਂ ਵਾਸਤੇ ਟ੍ਰੇਨਾਂ ਚਲਾਉਣ ਦਾ ਕੰਮ, ਹਜ਼ੂਰ ਸਾਹਿਬ ਵਾਸਤੇ ਟ੍ਰੇਨ ਚਲਾਉਣ ਦਾ ਕੰਮ, ਸ਼੍ਰੀ ਅਜਮੇਰ ਸ਼ਰੀਫ ਵਾਸਤੇ ਟ੍ਰੇਨ ਚਲਾਉਣ ਦਾ ਕੰਮ, ਵਰਿੰਦਾਵਨ ਵਾਸਤੇ ਟ੍ਰੇਨ ਚਲਾਉਣ ਦਾ ਕੰਮ ਜੋ Vijay Inder Singla ਨੇ ਉੱਥੇ ਸੰਗਰੂਰ ਵਾਸਤੇ ਲੋਕਾਂ ਵਾਸਤੇ ਕੀਤਾ ਹੈ, ਐਦਾਂ ਹੀ ਉਹ ਬਾਕੀ ਪੰਜਾਬ ਦੇ ਲੋਕਾਂ ਵਾਸਤੇ ਵੀ ਵੱਧ ਚੜ੍ਹ ਕੇ ਕੰਮ ਕਰਨ। ਅਤੇ ਅਸੀਂ ਚਾਹੁੰਦੇ ਹਾਂ ਸਾਡਾ ਪਟਿਆਲਾ ਦੇ ਨੌਜਵਾਨ, ਪੰਜਾਬ ਦਾ ਸਾਰਾ ਨੌਜਵਾਨ ਇਹ ਚਾਹੁੰਦਾ ਹੈ ਕਿ Vijay Inder Singla ਵਰਗੇ ਅਗਾਂਹ ਨੌਜਵਾਨ ਪੋਲਿਟਿਕਸ ਵਿੱਚ ਅੱਗੇ ਆਉਣ ਅਤੇ ਲੋਕ ਵੱਧ ਚੜ੍ਹ ਕੇ ਉਹਨਾਂ ਨੂੰ ਵੋਟਾਂ ਪਾਉਣ ਅਤੇ ਪਾਰਲੀਮੈਂਟ ਵਿੱਚ ਪਹੁੰਚਾਉਣ, ਤਾਂ ਜੋ ਉਹ ਲੋਕਾਂ ਦੀ ਆਵਾਜ਼ ਉਠਾ ਸਕਣ। ਕਿਉਂਕਿ ਅੱਜ ਜਿਸ ਧਰਤੀ ਦੇ ਉੱਤੇ ਸ਼੍ਰੀ Vijay Inder Singla ਜੀ ਨੂੰ ਭੇਜਿਆ ਗਿਆ ਹੈ, ਉਹ ਬੜੀ ਮਹਾਨ ਸ਼ਹੀਦਾਂ ਦੀ ਅਤੇ ਬੜੇ ਵੱਡੇ ਵੱਡੇ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ। ਅਸੀਂ ਚਾਹੁੰਦੇ ਚਾਹੁੰਦੇ ਹਾਂ ਕਿ ਉਹ ਗੁਰੂਆਂ ਪੀਰਾਂ ਦਾ ਮਿਹਰ ਭਰਿਆ ਹੱਥ ਸ਼੍ਰੀ Vijay Inder Singla ਤੇ ਰਹੇ ਅਤੇ ਉਹ ਉੱਥੋਂ ਜਿੱਤ ਕੇ ਪਾਰਲੀਮੈਂਟ ਵਿੱਚ ਜਾਣ। ਜੈ ਹਿੰਦ, ਜੈ ਭਾਰਤ।